ਚਾਰ ਸਾਲ ਬੀਤ ਜਾਣ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਸੱਚਾਈ ਹੈ ਉਹ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਗਈ। ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਹਾਂ, ਜਿਹੜਾ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਫੈਸਲਾ ਕੀਤਾ ਸੀ ਉਹ ਬਿਲਕੁਲ ਗਲਤ ਕੀਤਾ ਸੀਗਾ, ਉਹਨਾਂ ਦੇ ਨਾਲ ਵੱਡਾ ਧੋਖਾ ਹੋਇਆ। ਹੁਣ ਲੋਕ ਇਸ ਗੱਲ ਨੂੰ ਲੈ ਕੇ ਇੱਕ ਤਾਂ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਐਕਸਪੈਰੀਮੈਂਟ ਕਰਨ ਤੋਂ ਲੋਕ ਮੁਨਕਰ ਹੋ ਗਏ। ਬੇਸ਼ੁਮਾਰ, ਚਾਹੇ ਇੰਡਸਟਰੀ ਦੇ ਲਈ, ਉਦਯੋਗਪਤੀਆਂ ਦੇ ਲਈ ਕੰਮ ਕਰਨ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਵਾਹਦ ਇੱਥੇ ਬਹੁਤ ਸਾਰੇ ਕੰਮ ਕੀਤੇ ਆ। ਔਰ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਿਜ਼ਨਰੀ ਸੋਚ ਰੱਖਣ ਵਾਲੇ ਆ, ਔਰ ਇਸ ਕਰਕੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ, ਉਹਨਾਂ ਨੂੰ ਪਰਖਣ ਦੀ ਲੋੜ ਨਹੀਂ। ਹੁਣ ਉਹਨਾਂ ਨੇ ਲਾਮਿਸਾਲ ਕੰਮ ਕੀਤੇ। ਇਹ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਤਾਂ ਡਰਾਮੇ ਕਰ ਰਹੀਆਂ ਨਾ ਜੀ, ਪਾਣੀ ਦੇ ਵਿੱਚ ਖੜ ਕੇ। ਤੁਹਾਡੀ ਜ਼ਿੰਮੇਵਾਰੀ ਝਾੜੂ ਲਾਉਣ ਦੀ ਥੋੜ੍ਹਾ। ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਤੁਹਾਨੂੰ ਝਾੜੂ ਲਾਉਣ ਲਈ ਬਣਾਇਆ ਜਾਂ ਤੁਹਾਨੂੰ ਪਜਾਮਾ ਦੋ ਫੁੱਟ ਉੱਪਰ ਚੱਕ ਕੇ ਤੁਹਾਨੂੰ ਪਾਣੀ ਦੇ ਵਿੱਚ ਆਪਣੇ ਫੋਟੋ ਸ਼ੂਟ ਕਰਾਉਂਦੇ ਫਿਰਦੇ?
ਤੁਸੀਂ ਗੱਲ ਧਰਮੀ ਫੌਜੀਆਂ ਦੀ ਕੀਤੀ ਆ, ਤਾਂ ਹੁਣ ਤੱਕ ਅਕਾਲੀ ਦਲ ਨੂੰ ਧਰਮੀ ਫੌਜੀਆਂ ਦੀ ਯਾਦ ਕਿਉਂ ਨਹੀਂ ਆਈ? ਚਾਲੀ ਸਾਲ ਬਾਅਦ ਹੀ ਕਿਉਂ?
ਇਹ ਨਹੀਂ ਕਹਿ ਸਕਦੇ ਕਿ ਜੇ ਤਰਨਤਾਰਨ ਸੀਟ ਹੈ, ਇੱਕ ਰੂਰਲ ਸੀਟ ਹੈ, ਪੰਥਕ ਸੀਟ ਹੈ, ਤੇ ਉੱਥੇ ਸਾਨੂੰ ਧਰਮ ਜਿਹੜੇ ਮੋਰਚੇ ਦੀ ਜਿਹੜੀ ਬੀਬੀ ਹੈ ਉਹਦੀ ਯਾਦ ਆ ਗਈ ਜਾਂ ਧਰਮੀ ਫੌਜੀਆਂ ਦੀ ਯਾਦ ਆ ਗਈ। ਨਹੀਂ, ਉਹ ਇਤਫਾਕ ਹੈ, ਉਹ ਇਤਫਾਕ ਹੈ ਕਿ ਸਾਡੇ ਕੋਲੇ ਕੈਂਡੀਡੇਟ ਜਿਹੜੇ ਆਜ਼ਾਦਾਨਾ ਤੌਰ ਤੇ ਪਿਛਲੇ ਲੰਮੇ ਸਮੇਂ ਤੋਂ ਸਮਾਜ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਸਮਾਜ ਸੇਵਾ ਦੇ ਤੌਰ ਤੇ ਕੰਮ ਕਰ ਰਹੇ ਸੀ, ਉਹ ਤਾਂ ਸਗੋਂ ਉਹਨਾਂ ਨੇ ਜੁਆਇਨ ਕੀਤਾ ਜੀ। ਜਿਹੜੇ ਤੁਸੀਂ ਨਵਾਂ ਚੁੱਲ੍ਹਾ ਪਾਰਟੀ ਦੀ ਗੱਲ ਕਰੀ, ਇਹ ਜਿਹੜੀਆਂ ਇਸ ਚੁੱਲ੍ਹੇ ਦੀਆਂ ਇੱਟਾਂ ਲੱਗਣ ਤੋਂ ਹਲੇ ਤਾਂ ਉਹਦੇ ਉੱਤੇ ਪਤੀਲਾ ਰੱਖਿਆ ਵੀ ਨਹੀਂ ਸੀ ਜੀ, ਉਹ ਤਾਂ ਪਹਿਲਾਂ ਜਿਹੜੀਆਂ ਇੱਟਾਂ ਹੀ ਉਹਦੇ ਖੇਰੇ ਖੇਰੇ ਹੋ ਗਈਆਂ। ਚੰਦੂ ਮਾਜਰਾ ਸਾਹਿਬ ਆਪਣੀ ਜਿਹੜੀ ਡਫਲੀ ਵਜਾ ਰਿਹਾ, ਦਿੱਲੀ ਜਾ ਕੇ ਗੋਡੇ ਕੁੱਟ ਰਿਹਾ BJP ਵਾਲਿਆਂ ਦੇ, ਹਾਏ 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 ਮੈਨੂੰ ਲੈ ਲਓ, ਹਾਏ ਹਾਏ ਮੈਨੂੰ ਕੋਈ ਪਾਵਰ ਦੇ ਦਿਓ, ਹਾਏ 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 ਮੇਰੀ ਜਾਨ ਬਚਾ ਲਓ, ਮੇਰਾ ਭਵਿੱਖ ਬਚਾ ਲਓ, ਮੇਰਾ ਪੋਲੀਟੀਕਲ ਕੈਰੀਅਰ ਬਚਾ ਲਓ। ਇਹਨਾਂ ਦਾ ਤਾਂ ਜਿਹੜੇ ਭਾਂਡੇ ਵਿਕ ਚੁੱਕੇ ਆ, ਇਹਨਾਂ ਦੀ ਗੱਲ ਕਰਨੀ ਪੰਜਾਬ ਦੇ ਵਿੱਚ ਨਾ ਜਿਹੜੀ ਬੇਵਜ੍ਹਾ ਹੈ, ਫਜ਼ੂਲ ਹੈ, ਕਿਉਂਕਿ ਇਹਨਾਂ ਦਾ ਪੰਜਾਬ ਦੇ ਵਿੱਚ ਕੋਈ ਵਜੂਦ ਨਹੀਂ। ਸੰਦੀਪ ਸਨੀ ਦੀ ਜਾਂ ਮਨਦੀਪ ਦੀ ਗੱਲ ਕਰਾਂ ਤਾਂ ਇਹ ਪਾਰਟੀ, ਤੁਸੀਂ ਕਿਹਾ ਜੀ ਉਹਨਾਂ ਨੂੰ ਉਹ ਜਿਹੜਾ ਅੰਮ੍ਰਿਤਪਾਲ ਉੱਥੇ ਬੈਠਾ ਉਹਦਾ ਸਮਰਥਨ ਹਾਸਲ, ਕੌਣ ਹੈ ਜੀ ਉਹ? ਉਹ ਜਿਹੜੇ ਲੋਕ ਪੰਥਕ, ਉਹਨਾਂ ਨੂੰ ਆਪਾਂ ਕਿਵੇਂ ਕਹਿ ਸਕਦੇ ਆ? ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਦੇ ਉੱਤੇ ਚੱਕ ਕੇ ਥਾਣਿਆਂ ਦੇ ਵਿੱਚ ਰੋਲ ਸਕਦਾ ਹੈ, ਸੰਧੂ ਨੂੰ ਕਿਸੇ ਹੋਰ ਨੇ ਨਹੀਂ ਹਰਾਉਣਾ, ਉਹਨੂੰ ਹਰਾਉਣਾ ਆਮ ਆਦਮੀ ਪਾਰਟੀ ਦੇ ਉਹ ਦਰੀਆਂ ਝਾੜਨ ਵਾਲੇ, ਕੁਰਸੀਆਂ ਵਿਛਾਉਣ ਵਾਲੇ ਜਿਹੜੇ ਭਮੱਕੜ ਕਹਿੰਦੇ ਆ, ਆਮ ਆਦਮੀ ਪਾਰਟੀ ਦੇ ਭਮੱਕੜਾਂ ਨੇ ਹਰਾ ਦੇਣਾ। ਕਹਿੰਦੇ ਹੁੰਦੇ ਨਾ ਮਲਾਈ ਖਾਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਹੁਣ ਉਹ ਡੰਡੇ ਖਾਣ ਵਾਸਤੇ ਤਾਂ ਵਰਕਰ ਹੈ, ਤੇ ਜਦੋਂ ਕਿਸੇ ਨੂੰ ਕੋਈ ਪਾਰਟੀ ਦਾ ਅਹੁਦਾ ਦੇਣਾ ਜਾਂ ਕੋਈ ਟਿਕਟ ਦੇਣੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਫਾਇਦਾ ਦੇਣ ਦੀ ਗੱਲ ਹੈ, ਤਾਂ ਉਹ ਦਿੱਲੀ ਆਪਣੀ ਮਰਜ਼ੀ ਕਰਦੀ ਹੈ।
ਭਵਿੱਖ ਦੇ ਨਾਲ ਲੋਕਾਂ ਦੇ ਸਿਰਾਂ ਦੇ ਨਾਲ ਖਿਲਵਾੜ ਕਰਕੇ, ਲੋਕਾਂ ਦੇ ਨਾਲ ਖਿਲਵਾੜ ਕਰਕੇ ਅਸੀਂ ਸੱਤਾ ਹਾਸਲ ਕਰਨੀ ਹੈ। ਠੀਕ ਹੈ, ਸਾਡਾ ਕਨਸਟੀਟਿਊਸ਼ਨਲ ਰਾਈਟ ਹੈ। ਤੇ ਇਹ ਬਾਕੀ ਜਿਹੜੇ ਹੈਗੇ ਆ, ਮੈਂ ਤੁਹਾਨੂੰ ਦੱਸਿਆ, ਤੁਸੀਂ ਜਿਹਨਾਂ ਦਾ ਨਾਮ ਲੈ ਰਹੇ, ਮੈਂ ਇਹ ਇਹ ਬਹੁਲੇ ਬਾਤ ਵਿਵਾਦ ਦੇ ਵਿੱਚ ਨਹੀਂ ਪੈਣਾ। ਇਹ ਕੋਈ ਇਹਨਾਂ ਦਾ ਕੋਈ ਵਜੂਦ ਨਹੀਂ ਹੈਗਾ। ਇਹ ਤਾਂ ਜਦ ਖੜੇ ਹੋ ਗਏ ਕਿਸੇ ਨੂੰ ਮਾਰ ਕੇ ਅੱਜ ਤੁਸੀਂ ਅੱਗੇ ਜਾ ਕੇ ਮੈਂ ਤੁਹਾਨੂੰ ਮਾਰਦਾ, ਮੈਂ ਕਹਿੰਦਾ ਮੈਨੂੰ ਟਿਕਟ ਦੇ ਦਿਓ, ਇਹ ਇਹ ਗੱਲਾਂ ਠੀਕ ਨਹੀਂ ਹੈਗੀਆਂ। ਮੈਂ ਇਸ ਗੱਲ ਤੇ ਕੋਈ ਟਿੱਪਣੀ ਨਹੀਂ ਕਰਨੀ। ਉਹਨਾਂ ਦੇ ਐਮਐਲਏਆਂ ਦੇ ਸੱਤਾ ਰੂੜ ਪਾਰਟੀ ਦੀ ਐਮਐਲਏਆਂ ਦੇ ਜਾਲੀ ਦਸਤਖਤ ਕਰਨ ਕਰਨ ਦੀ ਕੋਈ ਹਿੰਮਤ ਕਰ ਸਕਦਾ? ਇਹ ਬਿਲਕੁਲ ਫਰਾਡ ਹੈ। ਇਹ ਲੋਕਤੰਤਰ ਦਾ ਖਿਲਵਾੜ ਆਮ ਆਦਮੀ ਪਾਰਟੀ ਕਰ ਰਹੀ ਹੈ। ਜਿਨ੍ਹਾਂ ਲੋਕ ਜਿਨ੍ਹਾਂ ਗੱਲਾਂ ਦੇ ਲਈ ਇਹ ਵਿਰੋਧੀ ਪਾਰਟੀਆਂ ਨੂੰ ਹਮੇਸ਼ਾ ਭੰਡ ਕੇ, ਉਹਨਾਂ ਦੀ ਬਦਨਾਮੀ ਕਰਕੇ, ਉਹਨਾਂ ਨੂੰ ਜਲੀਲ ਕਰਕੇ, ਬਦਨਾਮ ਕਰਕੇ ਸੱਤਾ ਦੇ ਵਿੱਚ ਆਈ ਸੀ, ਅੱਜ ਉਸ ਰਾਹ ਦੇ ਉੱਤੇ ਇਹ ਪਾਰਟੀ ਚੱਲੀ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਜਿਮਨੀ ਚੋਣਾਂ ਦਾ ਦੌਰ ਹੈ, ਤਰਨਤਾਰਨ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਆ, ਤਾਂ ਹਰ ਸਿਆਸੀ ਅਖਾੜਾ ਜਿਹੜਾ ਉੱਥੇ ਪੂਰਾ ਪੱਕ ਚੁੱਕਿਆ। ਗਿਆਰਾਂ ਨਵੰਬਰ ਨੂੰ ਕਿਸ ਦੇ ਹੱਕ ਦੇ ਵਿੱਚ ਲੋਕ ਫਤਵਾ ਸੁਣਾਉਣਗੇ, ਇਹ ਪਤਾ ਲੱਗੇਗਾ ਚੌਦਾਂ ਨਵੰਬਰ ਨੂੰ। ਦੱਸ ਦਈਏ ਕਿ ਜਿਮਨੀ ਚੋਣਾਂ ਦੇ ਵਿੱਚ ਕੱਲ੍ਹ ਅਕਾਲੀ ਦਲ ਦੇ ਵੱਲੋਂ ਤਰਨਤਾਰਨ ਦੇ ਵਿੱਚ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਸ਼ਮਸ਼ੇਰ ਪੁਰਖਾਲਵੀ ਜੀ ਮੌਜੂਦ ਨੇ। ਪੁਰਖਾਲਵੀ ਸਾਹਿਬ, ਕਿਵੇਂ ਦੇਖਦੇ ਹੋ, ਕੱਲ੍ਹ ਅਕਾਲੀ ਦਲ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ, ਇੱਕ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਜਿਹੜੇ ਪੇਪਰ ਭਰੇ ਗਏ ਨੇ?
ਸਭ ਤੋਂ ਪਹਿਲਾਂ Riyasat ਟੀਵੀ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਖਹਿਰਾ ਸਾਹਿਬ, ਸੱਚ ਹੈ ਕਿ ਜਿਹੜੀ ਇਲੈਕਸ਼ਨ ਹੈ, ਬਾਈ ਇਲੈਕਸ਼ਨ ਜਿਹੜੀ ਸੋਹਲ ਸਾਹਿਬ ਦੀ ਡੈਥ ਤੋਂ ਬਾਅਦ ਡਿਕਲੇਅਰ ਹੋਈ ਹੈ, ਉਹ ਗਿਆਰਾਂ ਤਰੀਕ ਨੂੰ ਹੋਣ ਜਾ ਰਹੀ ਹੈ। ਉਹਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਵੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਦਲ ਵੀ ਹੈ ਜਿਹੜਾ ਉਹਦੇ ਵਿੱਚ ਕਿਸਮਤ ਅਜਮਾ ਰਿਹਾ। ਪਰ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੱਲ੍ਹ ਅਸੀਂ ਆਪਣੇ ਕੈਂਡੀਡੇਟ ਸੁਖ ਬੀਬਾ ਸੁਖਵਿੰਦਰ ਕੌਰ ਰੰਧਾਵਾ ਜੀ, ਜਿਹੜੇ ਰਿਟਾਇਰਡ ਪ੍ਰਿੰਸੀਪਲ ਨੇ, ਉਹਨਾਂ ਦਾ ਬਹੁਤ ਉਸ ਹਲਕੇ ਦੇ ਵਿੱਚ ਆਧਾਰ ਹੈ ਔਰ ਬਹੁਤ ਸਾਰੀਆਂ ਪੰਚਾਇਤਾਂ ਦਾ ਸਮਰਥਨ, ਕਿਉਂਕਿ ਉਹ ਇੱਕ ਧਰਮੀ ਫੌਜੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਆ ਔਰ ਉਹਨਾਂ ਦਾ ਅਕਸ ਬੜਾ ਸਾਫ਼ ਸੁਥਰਾ ਹੈ। ਕੱਲ੍ਹ ਉਹਨਾਂ ਦੀ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਹੋਰ ਸਾਡੀ ਸੀਨੀਅਰ ਲੀਡਰਸ਼ਿਪ ਦੇ ਨਾਲ ਨਾਲ ਵੱਡੀ ਗਿਣਤੀ ਦੇ ਵਿੱਚ ਹਲਕੇ ਦੇ ਜਿਹੜੇ ਵਰਕਰ ਸੀਗੇ, ਉਹਨਾਂ ਨੇ ਉੱਥੇ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਜਿਹਦੀਆਂ ਵਿਰੋਧੀ ਪਾਰਟੀਆਂ ਨੂੰ ਬੜੀਆਂ ਮਿਰਚਾਂ ਵੀ ਲੱਗੀਆਂ, ਜਿਨ੍ਹਾਂ ਨੇ ਅਨਾਬ ਸ਼ਨਾਬ ਬਿਆਨ ਦੇ ਕੇ ਸਾਡੇ ਸ਼ਕਤੀ ਪ੍ਰਦਰਸ਼ਨ ਨੂੰ ਤਾਰ-ਤਾਰ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਹ ਸੱਚ ਹੈ ਕਿ ਲੋਕ ਸਮਝ ਚੁੱਕੇ ਨੇ ਕਿ ਖੇਤਰੀ ਪਾਰਟੀ ਦੀ ਪਰਿਭਾਸ਼ਾ ਕੀ ਹੈ, ਲੋਕਾਂ ਦੀ ਲੋੜ ਕੀ ਹੈ, ਲੋਕਾਂ ਦੇ ਲਈ ਕੌਣ ਜੀ ਸਕਦਾ, ਕੌਣ ਮਰ ਸਕਦਾ, ਕੌਣ ਖੜ ਸਕਦਾ ਤੇ ਕੌਣ ਲੜ ਸਕਦਾ। ਹੁਣ ਦੇਖੋ ਤੁਸੀਂ, ਪਿਛਲੇ ਦੋ ਢਾਈ ਮਹੀਨਿਆਂ ਤੋਂ ਆਪਾਂ ਸਾਰੇ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਰਾਸਦੀ ਨੇ ਜਿੰਨਾ ਕੋਹਰਾਮ ਮਚਾਇਆ, ਪੰਜਾਬ ਦੇ ਲੋਕ ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ। ਚਾਰ ਲੱਖ ਏਕੜ ਤੋਂ ਵੱਧ ਜਿਹੜੀ ਫਸਲ ਤਬਾਹ ਹੋ ਗਈ, ਸਾਡੇ ਹਜ਼ਾਰਾਂ ਨਹੀਂ ਲੱਖਾਂ ਸਾਡਾ ਜਿਹੜਾ ਪਸ਼ੂ ਧਨ ਦੀ ਬਰਬਾਦੀ ਹੋਈ ਹੈ, ਲੋਕਾਂ ਦੇ ਮਕਾਨ ਸਾਰਾ ਕੁਝ ਟੁੱਟ ਗਿਆ। ਸਰਕਾਰਾਂ ਜਿਹੜੀਆਂ ਇਸ ਗੱਲ ਦੇ ਲਈ ਜ਼ਿੰਮੇਵਾਰ ਹੈ, ਜਿਹੜੇ ਮਤਲਬ ਇਸ ਗੱਲ ਲਈ ਪਾਬੰਦ ਹੈ, ਜ਼ਿੰਮੇਵਾਰ ਹੈ, ਜਿਨ੍ਹਾਂ ਦੀ ਬੁਨਿਆਦੀ ਜ਼ਰੂਰਤ ਔਰ ਕੰਸਟੀਟਿਊਸ਼ਨਲ ਕੰਸਟੀਟਿਊਸ਼ਨਲ ਵੀ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਉਹ ਲੋਕ ਜਦੋਂ ਇੱਥੋਂ ਭੱਜ ਗਏ, ਕਿਉਂਕਿ ਉਹਨਾਂ ਦਾ ਜਿਹੜੀ ਮੋਹ ਮੁਹੱਬਤ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ, ਪਰ ਪੰਜਾਬ ਦੀ ਸਰਜ਼ਮੀਨ ਨਾਲ ਨਹੀਂ ਹੈ। ਉਹ ਸਿਰਫ ਆਪਣੀ ਦਿੱਲੀ ਦੀ ਲੀਡਰਸ਼ਿਪ ਨੂੰ ਖੁਸ਼ ਕਰਨ ਵਾਸਤੇ, ਪੰਜਾਬ ਦੀ ਕਮਰ ਤੋੜਨ ਵਾਸਤੇ, ਪੰਜਾਬ ਦੀ ਲੁੱਟ ਖਸੁੱਟ ਕਰਨ ਵਾਸਤੇ ਸੱਤਾ ਦੇ ਵਿੱਚ ਆਏ ਹੈ। ਪਰ ਇੱਕੋ ਇੱਕ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਕਰ ਰਹੇ ਹੈ, ਔਰ ਦੋ ਪਿਛਲੇ ਦੋ ਮਹੀਨਿਆਂ ਤੋਂ ਲਗਾਤਾਰ ਜਿਸ ਤਰ੍ਹਾਂ ਉਹਨਾਂ ਨੇ ਉਸ ਖੇਤਰ ਪੂਰੇ ਪੰਜਾਬ ਦੇ ਹਰ ਖਿੱਤੇ ਵਿੱਚ, ਹਰ ਖੇਤਰ ਦੇ ਵਿੱਚ, ਹਰ ਇਲਾਕੇ ਦੇ ਵਿੱਚ, ਹਰ ਕੋਨੇ ਦੇ ਵਿੱਚ ਜਿਸ ਤਰ੍ਹਾਂ ਕੰਮ ਕੀਤਾ ਹੈ, ਉਹ ਲਾਮਿਸਾਲ ਹੈ। ਲੋਕ ਇਸ ਗੱਲ ਦੀ ਤਾਰੀਫ ਕਰਦੇ ਆ, ਲੋਕਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ। ਹਾਂ, ਇਹ ਗੱਲ ਵੀ ਸੱਚ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ, ਕਿਉਂਕਿ ਉੱਨੀ ਸੌ ਸੰਤਾਲੀ ਦੀ ਉੱਨੀ ਸੌ ਪੰਜਾਹ ਤੋਂ ਬਾਅਦ ਜਦੋਂ ਦੇਸ਼ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਹੋਈਆਂ, ਉਹਦੇ ਵਿੱਚ ਮੁੱਖ ਤੌਰ ਤੇ ਜਿਹੜੀਆਂ ਕਾਂਗਰਸ ਔਰ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਪੰਜਾਬ ਦੇ ਵਿੱਚ ਬਣਦੀਆਂ ਰਹੀਆਂ। ਲੋਕਾਂ ਨੇ ਇੱਕ ਆਪਣਾ ਟੇਸਟ ਬਦਲਣ ਵਾਸਤੇ ਔਰ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨੂੰ ਸਬਜ਼ ਬਾਗ ਦਿਖਾਏ, ਜੋ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ, ਵੱਡੇ ਵੱਡੇ ਬਹੁਤ ਵੱਡੀਆਂ ਗੱਪ ਮਾਰੇ, ਜਿਨ੍ਹਾਂ ਨੇ ਰੰਗਲਾ ਪੰਜਾਬ ਬਣਾਉਣ ਦੇ ਦਾਅਵੇ ਕੀਤੇ, ਇਨਕਲਾਬ ਪੰਜਾਬ ਦੇ ਵਿੱਚ ਲਿਆਉਣ ਦੀ ਗੱਲ ਕੀਤੀ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਕੀਤੀ, ਪੰਜਾਬ ਨੂੰ ਕਰਪਸ਼ਨ ਮੁਕਤ ਕਰਨ ਦੀ ਗੱਲ ਕੀਤੀ, ਗਰੀਬ ਪਰਿਵਾਰਾਂ ਨੂੰ ਜਿਹੜੀਆਂ ਆਰਥਿਕ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਦੀ ਗੱਲ ਕੀਤੀ, ਇੱਥੇ ਸਿਹਤ ਜਿਹੜੀ ਕ੍ਰਾਂਤੀ ਦੀ ਗੱਲ ਕੀਤੀ, ਇੱਥੇ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ। ਪਰ ਚਾਰ ਸਾਲ ਬੀਤ ਜਾਣ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਸੱਚਾਈ ਹੈ ਉਹ ਬਿੱਲੀ ਥੈਲੇ ਦੇ ਵਿੱਚੋਂ ਬਾਹਰ ਆ ਗਈ। ਹੁਣ ਲੋਕਾਂ ਨੂੰ ਪਤਾ ਲੱਗ ਗਿਆ, ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਹਾਂ, ਜਿਹੜਾ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਫੈਸਲਾ ਕੀਤਾ ਸੀ ਉਹ ਬਿਲਕੁਲ ਗਲਤ ਕੀਤਾ ਸੀਗਾ, ਉਹਨਾਂ ਦੇ ਨਾਲ ਵੱਡਾ ਧੋਖਾ ਹੋਇਆ। ਹੁਣ ਲੋਕ ਇਸ ਗੱਲ ਨੂੰ ਲੈ ਕੇ ਇੱਕ ਤਾਂ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਐਕਸਪੈਰੀਮੈਂਟ ਕਰਨ ਤੋਂ ਲੋਕ ਮੁਨਕਰ ਹੋ ਗਏ। ਇਹ ਬਿਲਕੁਲ ਲੋਕਾਂ ਨੇ ਆਪਣੇ ਪੰਜਾਬ ਦੇ ਲੋਕਾਂ ਨੇ ਆਪਣੇ ਮਨ ਦੇ ਵਿੱਚੋਂ ਖਿਆਲ ਕੱਢਤਾ ਕਿ ਅਸੀਂ ਇੱਥੇ ਕਿਸੇ ਵੀ ਨਵੀਂ ਪਾਰਟੀ ਨੂੰ ਜਾਂ ਕਿਸੇ ਨਵੇਂ ਆਗੂ ਨੂੰ ਮਤਲਬ ਐਕਸਪੈਰੀਮੈਂਟ ਨਹੀਂ ਇਸ ਧਰਤੀ ਦੇ ਉੱਤੇ ਕਰਨ ਦੇਣਾ, ਕਿਉਂਕਿ ਜਦੋਂ ਅਸੀਂ ਐਕਸਪੈਰੀਮੈਂਟ ਦੀ ਆਸ ਦੇ ਵਿੱਚ ਕਿਸੇ ਨੂੰ ਅਸੀਂ ਸੱਤਾ ਦੀ ਚਾਬੀ ਸੌਂਪਦੇ ਆ ਤੇ ਫਿਰ ਉਹ ਸਾਡੇ ਨਾਲ ਬੇਵਫਾਈ ਕਰ ਜੇ। ਪੰਜ ਸਾਲ ਦਾ ਸਮਾਂ ਅਸੀਂ ਚਾਲੀ ਸਾਲ ਪਿੱਛੇ ਚਲੇ ਜਾਂਦੇ ਆ। ਪੰਜਾਬ ਨੇ ਬਹੁਤ ਦਰਦ ਹੰਢਾ ਲਿਆ। ਹੁਣ ਲੋਕਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਉਹਦਾ ਰਿਕਾਰਡ ਬੋਲਦਾ, ਹਿਸਟਰੀ ਬੋਲਦੀ ਹੈ, ਕਿਉਂਕਿ ਜਿੰਨੇ ਪੰਜਾਬ ਦਾ ਇਨਫਰਾਸਟ੍ਰਕਚਰ ਕਾਇਮ ਕਰਨ ਦੀ ਗੱਲ ਹੋਵੇ, ਗਰੀਬ ਪਰਿਵਾਰਾਂ ਨੂੰ ਰਾਹਤ ਦੇਣ ਦੀ ਗੱਲ ਹੋਵੇ, ਚਾਹੇ ਧੀਆਂ ਧਿਆਣੀਆਂ ਨੂੰ ਸ਼ਗਨ ਸਕੀਮ ਦੀ ਗੱਲ ਹੋਵੇ, ਉਹਨਾਂ ਨੂੰ ਆਟਾ ਦਾਲ ਸਕੀਮ ਦੀ ਗੱਲ ਹੋਵੇ, ਚਾਹੇ ਪੜ੍ਹਨ ਵਾਲੀਆਂ ਬੱਚਿਆਂ ਨੂੰ ਉਹਨਾਂ ਦੀਆਂ ਜਿਹੜੀਆਂ ਸਿੱਖਿਅਕ ਲੋੜਾਂ ਪੂਰੀਆਂ ਕਰਨ ਦੀ ਗੱਲ ਹੋਵੇ, ਕਿਸਾਨਾਂ ਨੂੰ ਮੁਫਤ ਬਿਜਲੀ ਦੇਣ ਦੀ ਗੱਲ ਹੋਵੇ, ਔਰ ਬੇਸ਼ੁਮਾਰ ਚਾਹੇ ਇੰਡਸਟਰੀ ਦੇ ਲਈ, ਉਦਯੋਗਪਤੀਆਂ ਦੇ ਲਈ ਕੰਮ ਕਰਨ ਦੀ ਗੱਲ ਹੋਵੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਵਾਹਦ ਇੱਥੇ ਬਹੁਤ ਸਾਰੇ ਕੰਮ ਕੀਤੇ ਆ। ਔਰ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਿਜ਼ਨਰੀ ਸੋਚ ਰੱਖਣ ਵਾਲੇ ਆ, ਔਰ ਇਸ ਕਰਕੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ, ਉਹਨਾਂ ਨੂੰ ਪਰਖਣ ਦੀ ਲੋੜ ਨਹੀਂ। ਹੁਣ ਉਹਨਾਂ ਨੇ ਲਾਮਿਸਾਲ ਕੰਮ ਕੀਤੇ। ਦੇਖੋ, ਬੀਜ ਦੀ ਗੱਲ, ਬੀਜ ਜਿਹੜਾ ਬੀਜ ਲੋਕਾਂ ਨੂੰ ਦੇਣ ਦੀ ਗੱਲ ਕਰੀ, ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜਾ ਕੇ ਆਪ ਜਾ ਰਹੇ ਆ। ਦੇਖੋ, ਇਹ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਤਾਂ ਡਰਾਮੇ ਕਰ ਰਹੀਆਂ ਨਾ ਜੀ ਪਾਣੀ ਦੇ ਵਿੱਚ ਖੜ੍ਹ ਕੇ। ਤੁਹਾਡੀ ਜ਼ਿੰਮੇਵਾਰੀ ਝਾੜੂ ਲਾਉਣ ਦੀ ਥੋੜ੍ਹਾ। ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ, ਮੰਤਰੀ ਬਣਾਇਆ, ਤੁਹਾਨੂੰ ਝਾੜੂ ਲਾਉਣ ਲਈ ਬਣਾਇਆ ਜਾਂ ਤੁਹਾਨੂੰ ਪਜਾਮਾ ਦੋ ਫੁੱਟ ਉੱਪਰ ਚੱਕ ਕੇ ਤੁਹਾਨੂੰ ਪਾਣੀ ਦੇ ਵਿੱਚ ਆਪਣੇ ਫੋਟੋ ਸ਼ੂਟ ਕਰਾਉਂਦੇ ਫਿਰਦੇ? ਇਹ ਗੱਲ ਨਹੀਂ ਹੈ। ਤੁਹਾਨੂੰ ਲੋਕਾਂ ਨੇ ਆਪਣੀ ਸੁਰੱਖਿਆ ਦੇ ਲਈ ਔਰ ਪੰਜਾਬ ਨੂੰ ਬਿਹਤਰ ਬਣਾਉਣ ਦੇ ਲਈ ਤੁਸੀਂ ਡਾਇਰੈਕਸ਼ਨਸ, ਤੁਸੀਂ ਪਾਲਿਸੀਜ਼ ਬਣਾਉਣੀ ਹੈ, ਉਹ ਆਫੀਸਰਸ ਨੇ ਲਾਈ ਜਿਹੜੀ ਉਹਨੂੰ ਇੰਪਲੀਮੈਂਟ ਕਰਨਾ ਹੈ। ਪਰ ਸਹੀ ਮਾਇਨਿਆਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੀ, ਪੰਜਾਬ ਦੇ ਵਿੱਚ ਲੋਕਾਂ ਦੀ ਬਾਂਹ ਫੜ ਕੇ ਇਸ ਗੱਲ ਦਾ ਲੋਕਾਂ ਨੂੰ ਜਚਾਤਾ, ਇਸ ਗੱਲ ਦਾ ਲੋਕਾਂ ਨੂੰ ਪ੍ਰਮਾਣ ਸਿੱਧ ਕਰਤਾ ਕਿ ਜੇ ਪੰਜਾਬ ਨੂੰ ਦੇ ਨਾਲ ਕੋਈ ਖੜ ਸਕਦਾ, ਜੇ ਪੰਜਾਬ ਨੂੰ ਕੋਈ ਬਚਾ ਸਕਦਾ, ਜੇ ਪੰਜਾਬ ਦੀ ਕੋਈ ਬਿਹਤਰੀ ਕਰ ਸਕਦਾ, ਉਹ ਪੰਜਾਬ ਪੰਜਾਬੀ ਹੀ ਕਰ ਸਕਦੇ। ਔਰ ਔਰ ਪੰਜਾਬ ਦੇ ਵਿੱਚ ਜੰਮਣ ਵਾਲੇ ਲੀਡਰ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਰੇ ਲੀਡਰ ਹੈ, ਪੰਜਾਬ ਦੇ ਵਿੱਚ ਜੰਮੇ ਆ, ਪੰਜਾਬ ਦੇ ਵਿੱਚ ਮਰਨਾ। ਸੁਖਬੀਰ ਸਿੰਘ ਬਾਦਲ ਸਾਹਿਬ ਇਸ ਗੱਲ ਦਾ ਬਾਰ-ਬਾਰ ਜ਼ਿਕਰ ਕਰਦੇ ਆ। ਸੋ ਲੋਕ ਇਸ ਵਾਰ ਮਨ ਬਣਾ ਚੁੱਕੇ ਆ ਔਰ ਇੱਕ ਜਿਹੜਾ ਪਾਕ ਪਵਿੱਤਰ ਸਾਫ਼ ਸੁਥਰੇ ਅਕਸ ਵਾਲੇ ਬੀਬਾ ਸੁਖਵਿੰਦਰ ਕੌਰ ਜਿਹੜੇ ਹੈਗੇ ਆ, ਉਹ ਮੈਦਾਨ ਦੇ ਵਿੱਚ ਆ। ਧਰਮੀ ਯੁੱਧ, ਧਰਮੀ ਮੋਰਚੇ ਦੇ ਨਾਲ, ਧਰਮੀ ਪਰਿਵਾਰ ਦੇ ਨਾਲ ਉਹਨਾਂ ਦਾ ਜਿਹੜਾ ਸਰੋਕਾਰ ਹੈ, ਤੇ ਇਸ ਗੱਲ ਲਈ ਲੋਕ ਉਹਨਾਂ ਨੂੰ ਜਿੱਥੇ ਉਹਨਾਂ ਦੇ ਅਕਸ ਨੂੰ ਦੇਖ ਕੇ ਵੋਟ ਪਾਉਣਗੇ, ਉੱਥੇ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਟ੍ਰੈਂਡ ਹੈ, ਆਮ ਚੋਣਾਂ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਦੋ ਹਜ਼ਾਰ ਸਤਾਈ ਚੋਣੀਆਂ, ਉਸ ਦੀ ਵੀ ਜਿਹੜੀ ਦਸ਼ਾ ਤੇ ਦਿਸ਼ਾ ਨਿਰਧਾਰਤ ਕਰਨ ਦੇ ਲਈ ਆਪਣਾ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਦੇਣਗੇ।
ਜਿਵੇਂ ਤੁਸੀਂ ਗੱਲ ਧਰਮੀ ਫੌਜੀਆਂ ਦੀ ਕੀਤੀ ਆ, ਤਾਂ ਹੁਣ ਤੱਕ ਅਕਾਲੀ ਦਲ ਨੂੰ ਧਰਮੀ ਫੌਜੀਆਂ ਦੀ ਯਾਦ ਕਿਉਂ ਨਹੀਂ ਆਈ? ਚਾਲੀ ਸਾਲ ਬਾਅਦ ਹੀ ਕਿਉਂ ਕਿਉਂ ਯਾਦ ਆਈ ਹੈ? ਕਿ ਜਿਹੜਾ ਤਰਨਤਾਰਨ ਇਲਾਕਾ ਹਮੇਸ਼ਾ ਜਿਹੜਾ ਉਹ ਸਿੱਖਾਂ ਦੇ ਹੱਕ ਦੇ ਵਿੱਚ ਭੁਗਤਦਾ, ਉਹ ਜਿਹੜੀ ਸੀਟ ਆ ਉਹ ਪੰਥਕ ਸੀਟ ਆ, ਇਸ ਕਰਕੇ ਧਰਮੀ ਫੌਜੀਆਂ ਦਾ ਜਿਹੜਾ ਖਿਆਲ ਆਇਆ ਅਕਾਲੀ ਦਲ ਨੂੰ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਅਸੀਂ ਕਿਸੇ ਪਾਰਟੀਕੂਲਰ ਵਿਅਕਤੀ ਵਿਸ਼ੇਸ਼, ਧਰਮ ਵਿਸ਼ੇਸ਼, ਕਿਸੇ ਉਹਦੇ ਲਈ ਕੰਮ ਨਹੀਂ ਕਰਦੇ। ਸਾਡਾ ਟਾਰਗੇਟ, ਮੈਂ ਖਹਿਰਾ ਸਾਹਿਬ ਤੁਹਾਨੂੰ ਦੱਸਦਾ, ਸਾਡਾ ਦੇਖੋ ਮੈਦਾਨ ਦੇ ਵਿੱਚ ਸਾਰੀਆਂ ਪਾਰਟੀਆਂ ਹੁੰਦੀਆਂ, ਸਾਰੇ ਲੀਡਰ, ਸਾਰੇ ਧਿਰਾਂ ਜਿਹੜੀਆਂ ਕੰਟੈਸਟ ਜ਼ਰੂਰ ਕਰਨਗੀਆਂ, ਪਰ ਅਸੀਂ ਚੋਣਾਂ ਜਿੱਤਣ ਲਈ ਕੰਮ ਨਹੀਂ ਕਰਦੇ। ਅਸੀਂ ਲੋਕਾਂ ਦੀ ਹਿਫਾਜ਼ਤ ਦੇ ਲਈ, ਲੋਕਾਂ ਦਾ ਭਵਿੱਖ ਬਿਹਤਰ ਬਣਾਉਣ ਦੇ ਲਈ, ਲੋਕਾਂ ਦੀ ਜ਼ਿੰਦਗੀ ਬਣਾਉਣ ਦੇ ਲਈ, ਪੰਜਾਬ ਨੂੰ ਹੋਰ ਤਰੱਕੀ ਦੀਆਂ ਸਿਖਰਾਂ ਤੇ ਲੈ ਕੇ ਜਾਣ ਲਈ ਜਿਹੜੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕੰਮ ਕਰਦਾ ਰਿਹਾ। ਇਹ ਅਸੀਂ ਇਹ ਨਹੀਂ ਕਹਿ ਸਕਦੇ ਕਿ ਜੇ ਤਰਨਤਾਰਨ ਸੀਟ ਹੈ, ਇੱਕ ਰੂਰਲ ਸੀਟ ਹੈ, ਪੰਥਕ ਸੀਟ ਹੈ, ਤੇ ਉੱਥੇ ਸਾਨੂੰ ਧਰਮ ਜਿਹੜੇ ਮੋਰਚੇ ਦੀ ਜਿਹੜੀ ਬੀਬੀ ਹੈ ਉਹਦੀ ਯਾਦ ਆ ਗਈ ਜਾਂ ਧਰਮੀ ਫੌਜੀਆਂ ਦੀ ਯਾਦ ਆ ਗਈ। ਨਹੀਂ, ਉਹ ਇਤਫਾਕ ਹੈ, ਉਹ ਇਤਫਾਕ ਹੈ ਕਿ ਸਾਡੇ ਕੋਲੇ ਕੈਂਡੀਡੇਟ ਜਿਹੜੇ ਆਜ਼ਾਦਾਨਾ ਤੌਰ ਤੇ ਪਿਛਲੇ ਲੰਮੇ ਸਮੇਂ ਤੋਂ ਸਮਾਜ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਸਮਾਜ ਸੇਵਾ ਦੇ ਤੌਰ ਤੇ ਕੰਮ ਕਰ ਰਹੇ ਸੀ, ਉਹ ਤਾਂ ਸਗੋਂ ਉਹਨਾਂ ਨੇ ਜੁਆਇਨ ਕੀਤਾ ਜੀ। ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਿਜ਼ਨਰੀ ਸੋਚ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ। ਇਹ ਗੱਲ ਵੀ ਖਹਿਰਾ ਸਾਹਿਬ ਸੱਚ ਹੈ, ਜਦੋਂ ਕੋਈ ਬੰਦਾ ਵਿਰੋਧੀ ਪੋਲੀਟੀਕਲ ਪਾਰਟੀ ਦੇ ਵਿੱਚ ਐਂਟਰ ਕਰਦਾ ਹੈ, ਉਹ ਲੋਕਾਂ ਦੀ ਮਾਨਸਿਕਤਾ, ਲੋਕਾਂ ਦੀ ਸੋਚ ਆਪਣੇ ਆਪ ਜਿਹੜੀ ਸਾਬਤ ਹੋ ਜਾਂਦੀ ਹੈ, ਕਿਉਂਕਿ ਜਦੋਂ ਬੰਦਾ ਕਿਸੇ ਪੋਲੀਟੀਕਲ ਸੋਸ਼ਲ ਸਰਵਿਸ ਦੇ ਵਿੱਚੋਂ ਪੋਲੀਟੀਕਲ ਸਿਆਸੀ ਪਾਰਟੀ ਦੇ ਵਿੱਚ ਜਾਂਦਾ, ਉਹ ਤਾਂ ਸੱਤਾ ਧਾਰੀ ਧਿਰ ਦੇ ਨਾਲ ਜਾਂਦਾ, ਸਰਕਾਰ ਤੋਂ ਲਾਹਾ ਲੈਣ, ਸਰਕਾਰ ਤੋਂ ਫਾਇਦਾ ਲੈਣ ਵਾਸਤੇ ਜਾਂਦਾ। ਇਹ ਇੱਕ ਵੱਖਰੀ ਗੱਲ ਹੈ, ਇੱਕ ਵੱਖਰਾ ਟ੍ਰੈਂਡ ਸੈੱਟ ਕੀਤਾ ਬੀਬਾ ਜਿਹੜੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਹੈ ਕਿ ਵਿਰੋਧੀ ਪਾਰਟੀ ਦੇ ਵਿੱਚ ਉਹਨਾਂ ਨੇ ਜੁਆਇਨ ਕੀਤਾ, ਨਾ ਕਿ ਸੱਤਾ ਧਿਰ ਦੇ ਵਿੱਚ। ਸੋ ਅਸੀਂ ਕਿਸੇ ਖਾਸ ਵਰਗ ਦੀ ਗੱਲ ਨਹੀਂ ਕਰਦੇ। ਸਾਡੇ ਲਈ ਪੰਜਾਬ ਦੇ ਵਿੱਚ ਚਾਹੇ ਉਹ ਗਰੀਬ ਦਲਿਤ ਪਰਿਵਾਰ ਨੇ, ਚਾਹੇ ਉਹ ਕਿਸਾਨ ਪਰਿਵਾਰ ਹੈ, ਚਾਹੇ ਉਹ ਮਜ਼ਦੂਰ ਜਮਾਤ ਹੈ, ਚਾਹੇ ਉਹ ਵਪਾਰੀ ਵਰਗ ਹੈ, ਚਾਹੇ ਉਹ ਮੁਲਾਜ਼ਮ ਵਰਗ ਹੈ, ਅਸੀਂ ਤਾਂ ਇਤਿਹਾਸਕ ਕੰਮ ਕੀਤੇ ਆ, ਸਾਨੂੰ ਕਹਿਣ ਦੀ ਲੋੜ ਨਹੀਂ, ਸਾਡਾ ਇਤਿਹਾਸ ਬੋਲਦਾ। ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਤੋਂ ਲੈ ਕੇ ਅੱਜ ਤੱਕ ਜਿਹੜੀ ਲਗਾਤਾਰ ਧਰਮ ਯੁੱਧ ਮੋਰਚੇ ਇਸ ਸਰਕਾਰ ਨੇ, ਇਸ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੇ ਲਾਏ ਆ, ਚਾਹੇ ਤਾਂ ਕਿਸੇ ਵੀ ਮੋਰਚੇ ਦੀ ਆਪਾਂ ਗੱਲ ਕਰ ਲਈਏ, ਉਹਦੇ ਵਿੱਚ ਸਭ ਤੋਂ ਵੱਧ ਜੇ ਕੋਈ ਕੰਟਰੀਬਿਊਸ਼ਨ ਹੈ ਪੰਜਾਬ ਨੂੰ ਬਿਹਤਰ ਬਣਾਉਣਾ, ਪੰਜਾਬ ਦਾ ਇਨਫਰਾਸਟ੍ਰਕਚਰ ਕਾਇਮ ਕਰਨ ਦੇ ਲਈ ਜੇ ਕਿਸੇ ਨੇ ਰੋਲ ਨਿਭਾਇਆ, ਨੱਬੇ ਪਰਸੈਂਟ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੰਟਰੀਬਿਊਸ਼ਨ ਹੈ।
ਜੇ ਟਾਕਰੇ ਦੀ ਗੱਲ ਕਰੀਏ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪੰਥਕ ਸੀਟ ਹੈ, ਉੱਥੋਂ ਹਮੇਸ਼ਾ ਪੰਥਕ ਧਿਰਾਂ ਦਾ ਜ਼ਿਆਦਾਤਰ ਕਬਜ਼ਾ ਰਿਹਾ ਉਸ ਸੀਟ ਦੇ ਉੱਤੇ। ਤਾਂ ਇੱਕ ਪਾਸੇ ਦੀ ਗੱਲ ਕਰੀਏ ਤਾਂ ਇੱਕ ਪਾਸੇ ਤੁਹਾਡੇ ਜਿਹੜੇ ਕੈਂਡੀਡੇਟ ਨੇ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ ਨੇ, ਦੂਜੇ ਪਾਸੇ ਜੇ ਸਾਹਮਣੇ ਗੱਲ ਕਰੀਏ ਤਾਂ ਸਾਹਮਣੇ ਸੁਧੀਰ ਸੁਧੀਰ ਸੂਰੀ ਵਾਲੇ ਕਾਂਢ ਵਾਲੇ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੇ, ਜਿਨ੍ਹਾਂ ਨੂੰ ਵਾਰਸ ਪੰਜਾਬ ਦੇ ਜਥੇਬੰਦੀ ਦਾ ਸਮਰਥਨ ਮੌਜੂਦ ਆ। ਉਹਨਾਂ ਦੇ ਨਾਲ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਉਹ ਸਮਰਥਨ ਹੈ, ਉਹਨਾਂ ਨੂੰ ਜਿਹੜਾ ਨਵੀਂ ਅਕਾਲੀ ਦਲ ਬਣੀ ਆ ਪੁਨਰਗਠਨ ਪੁਨਰ ਸੁਰਜੀਤ ਅਕਾਲੀ ਦਲ, ਉਹਦਾ ਜਿਹੜਾ ਸਮਰਥਨ ਮੌਜੂਦ ਆ। ਤੇ ਤੀਜੇ ਪਾਸੇ ਦੀ ਗੱਲ ਕਰੀਏ ਤੇ ਤੀਜੇ ਪਾਸੇ ਤੁਹਾਡੇ ਹੀ ਜਿਹੜੇ ਵਿਧਾਇਕ ਰਹਿ ਚੁੱਕੇ ਨੇ ਉਸ ਸੀਟ ਦੇ ਉੱਤੇ ਹਰਮੀਤ ਸਿੰਘ ਸੰਧੂ, ਉਹ ਨੇ, ਤਾਂ ਉੱਥੇ ਟਾਕਰਾ ਕਿੱਦਾਂ ਦਾ ਹੋਊਗਾ ਹੁਣ?
ਟੱਕਰਾਂ ਦੇਖੋ, ਟਾਕਰੇ ਦੀ ਗੱਲ ਜੇ ਆਪਾਂ ਖਹਿਰਾ ਸਾਹਿਬ ਕਰੀਏ ਤਾਂ ਜਿਹੜੇ ਤੁਸੀਂ ਨਵਾਂ ਚੁੱਲ੍ਹਾ ਪਾਰਟੀ ਦੀ ਗੱਲ ਕਰੀ, ਇਹ ਜਿਹੜੀਆਂ ਇਸ ਚੁੱਲ੍ਹੇ ਦੀਆਂ ਇੱਟਾਂ ਲੱਗਣ ਤੋਂ ਹਲੇ ਤਾਂ ਉਹਦੇ ਉੱਤੇ ਪਤੀਲਾ ਰੱਖਿਆ ਵੀ ਨਹੀਂ ਸੀ ਜੀ, ਉਹ ਤਾਂ ਪਹਿਲਾਂ ਹੀ ਜਿਹੜੀਆਂ ਇੱਟਾਂ ਹੀ ਉਹਦੇ ਖੇਰੇ ਖੇਰੇ ਹੋ ਗਈਆਂ। ਚੰਦੂ ਮਾਜਰਾ ਸਾਹਿਬ ਆਪਣੀ ਜਿਹੜੀ ਡਫਲੀ ਵਜਾ ਰਿਹਾ ਦਿੱਲੀ ਜਾ ਕੇ, ਗੋਡੇ ਕੁੱਟ ਰਿਹਾ BJP ਵਾਲਿਆਂ ਦੇ, ਹਾਏ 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 ਮੈਨੂੰ ਲੈ ਲਓ, ਹਾਏ ਹਾਏ ਮੈਨੂੰ ਕੋਈ ਪਾਵਰ ਦੇ ਦਿਓ, ਹਾਏ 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 ਮੇਰੀ ਜਾਨ ਬਚਾ ਲਓ, ਮੇਰਾ ਭਵਿੱਖ ਬਚਾ ਲਓ, ਮੇਰਾ ਪੋਲੀਟੀਕਲ ਕੈਰੀਅਰ ਬਚਾ ਲਓ। ਇੱਕ ਦੂਸਰਾ ਇਹਨਾਂ ਦੇ ਤਜਿੰਦਰਪਾਲ ਸਿੰਘ ਸਿੱਧੂ ਜਿਹੜੇ ਸੰਧੂ ਹੈ, ਉਹ ਪਟਿਆਲੇ ਤੋਂ ਨਵਾਂ ਚੁੱਲ੍ਹਾ ਪਾਰਟੀ ਦੇ ਵਿੱਚ ਸੀਨੀਅਰ ਆਗੂ ਸੀ ਤੇ ਉਹ ਰਿਜ਼ਾਈਨ ਕਰ ਗਏ। ਇਹਨਾਂ ਦਾ ਤਾਂ ਜਿਹੜੇ ਭਾਂਡੇ ਵਿਕ ਚੁੱਕੇ ਆ, ਇਹਨਾਂ ਦੀ ਗੱਲ ਕਰਨੀ ਪੰਜਾਬ ਦੇ ਵਿੱਚ ਨਾ ਜਿਹੜੀ ਬੇਵਜ੍ਹਾ ਹੈ, ਫਜ਼ੂਲ ਹੈ, ਕਿਉਂਕਿ ਇਹਨਾਂ ਦਾ ਪੰਜਾਬ ਦੇ ਵਿੱਚ ਕੋਈ ਵਜੂਦ ਨਹੀਂ। ਇਹ ਸਿਰਫ ਸਿਰਫ ਆਪਣੀ ਸਿਆਸੀ ਲਾਲਸਾ ਦੇ ਕਾਰਨ, ਕਿਉਂਕਿ ਇਹਨਾਂ ਨੂੰ ਪਤਾ ਸੀ ਜਦੋਂ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਜਿਹੜੀ ਡੈਥ ਹੁੰਦੀ ਹੈ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਬਜ਼ਾ ਕਰਨ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਖੁੱਡੇ ਲੈਣ ਲਾਉਣ ਵਾਸਤੇ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀ। ਉਹ ਸਾਜ਼ਿਸ਼ ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ ਗਈ। ਦੂਸਰੇ ਪਾਸੇ ਮੈਂ ਜੇ ਤੁਹਾਡੇ ਸੰਦੀਪ ਸਨੀ ਦੀ ਜਾਂ ਮਨਦੀਪ ਦੀ ਗੱਲ ਕਰਾਂ ਤਾਂ ਇਹ ਪਾਰਟੀ, ਤੁਸੀਂ ਕਿਹਾ ਜੀ ਉਹਨਾਂ ਨੂੰ ਉਹ ਜਿਹੜਾ ਅੰਮ੍ਰਿਤਪਾਲ ਉੱਥੇ ਬੈਠਾ ਉਹਦਾ ਸਮਰਥਨ ਹਾਸਲ, ਕੌਣ ਹੈ ਜੀ ਉਹ? ਉਹ ਜਿਹੜੇ ਲੋਕ ਪੰਥਕ, ਉਹਨਾਂ ਨੂੰ ਆਪਾਂ ਕਿਵੇਂ ਕਹਿ ਸਕਦੇ ਆ? ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਦੇ ਉੱਤੇ ਚੱਕ ਕੇ ਥਾਣਿਆਂ ਦੇ ਵਿੱਚ ਰੋਲ ਸਕਦਾ ਹੈ, ਗੁਰਦੁਆਰਾ ਸਾਹਿਬ ਦੇ ਅੰਦਰ, ਧਾਰਮਿਕ ਸਥਾਨ ਦੇ ਅੰਦਰ ਪੁਲਿਸ ਵਰਦੀ ਪਾ ਕੇ ਨਹੀਂ ਜਾ ਸਕਦੀ। ਯਾਰ, ਸਾਡੀ ਮਾਨ ਮਰਿਆਦਾ ਹੈ। ਉਹਨਾਂ ਲੋਕਾਂ ਨੂੰ ਕੀ ਪਤਾ ਸਿੱਖ ਸਿਧਾਂਤ ਕੀ ਨੇ, ਸਿੱਖ ਮਰਿਆਦਾਵਾਂ ਕੀ ਹੈ, ਪੰਥਕ ਜਿਹੜੇ ਕਿਸ ਤਰ੍ਹਾਂ ਦੀ ਉਹਦੀ ਸਾਂਭ ਸੰਭਾਲ ਰੱਖਣੀ ਹੈ, ਇਹਨਾਂ ਨੂੰ ਕੁਝ ਨਹੀਂ ਪਤਾ। ਇਹ ਏਜੰਸੀਆਂ ਦੇ ਬੰਦੇ ਆ। ਇਹ ਬਿਲਕੁਲ ਸਿੱਖਾਂ ਦੀ ਜਿਹੜੀ ਪਾਵਰ ਹੈਗੀ ਹੈ, ਸਿੱਖਾਂ ਦਾ ਜਿਹੜਾ ਸੰਗਠਨ ਹੈ, ਉਹਨੂੰ ਕਮਜ਼ੋਰ ਕਰਨ ਵਾਸਤੇ, ਸਿੱਖ ਜਮਾਤ ਦੇ ਵਿੱਚ ਪਾੜਾ ਪਾਉਣ ਵਾਸਤੇ ਇਹ ਏਜੰਸੀਆਂ ਵੱਲੋਂ ਤਿਆਰ ਕੀਤੇ ਹੋਏ ਬੰਦੇ ਆ, ਜਿਨ੍ਹਾਂ ਦਾ ਪੰਥ ਦੇ ਨਾਲ ਔਰ ਸਿੱਖੀ ਦੇ ਨਾਲ ਦੂਰ ਦਾ ਕੋਈ ਵਾਹ ਵਾਸਤਾ ਨਹੀਂ। ਹਾਂ, ਇਹ ਜ਼ਰੂਰ ਹੈ ਅੱਜ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਸੁੱਖ ਭੋਗ ਰਿਹਾ। ਇਹ ਗੱਲਾਂ ਮੀਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਨੇ, ਕਿਉਂਕਿ ਉਹ ਪਰਿਵਾਰ ਉਹ ਕਿਸੇ ਪੰਥਕ ਜਮਾਤ ਦੀ ਗੱਲ ਨਹੀਂ ਹੈਗੀ, ਪੰਥਕ ਸੁਸਾਇਟੀ ਦੀ ਗੱਲ ਨਹੀਂ ਹੈਗੀ, ਉਹ ਇੱਕ ਪਰਿਵਾਰ ਦੀ ਗੱਲ ਹੈ। ਇੱਕ ਪਰਿਵਾਰ ਹੈ ਜਿਹੜਾ ਗਾਹੇ ਬਗਾਹੇ, ਚਾਹੇ ਗਰਮ ਖਿਆਲੀ ਹੋਣ, ਚਾਹੇ ਬਾਹਰ ਬੈਠੇ ਵਿਦੇਸ਼ਾਂ 'ਚ ਬੈਠੇ ਲੋਕ ਹੋਣ, ਉਹਨਾਂ ਨੂੰ ਫੰਡਿੰਗ ਕਰ ਰਿਹਾ, ਫੰਡਿੰਗ ਉਹ ਫੰਡ ਖਾ ਰਹੇ ਆ। ਪੰਜ ਚਾਰ ਬੰਦਿਆਂ ਦਾ ਗਰੁੱਪ ਹੈ, ਇੱਕ ਪਰਿਵਾਰ ਦੇ ਵਿੱਚ, ਉਸ ਪਾਰਟੀ ਦੇ ਵਿੱਚ ਚਾਰ ਚਾਰ ਮੈਂਬਰ ਜਿਹੜੇ ਅਹੁਦੇਦਾਰ ਨੇ। ਸੋ ਸਾਨੂੰ ਕਿਸੇ ਨਾਲ ਸਾਡਾ ਮੁਕਾਬਲਾ ਨਹੀਂ। ਸਾਨੂੰ ਅਸੀਂ ਲੋਕਾਂ ਨੂੰ ਤੁਹਾਡੇ ਇਸ ਜ਼ਿੰਮੇਵਾਰ ਚੈਨਲ ਦੇ ਜ਼ਰੀਏ ਬੇਨਤੀ ਕਰਾਂਗੇ ਕਿ ਆਹ ਜਿਹੜੇ ਲੋਕ ਫੁੱਟ ਪਾਊ ਤਾਕਤਾਂ ਹੈਗੀਆਂ ਔਰ ਦੇਸ਼ ਵਿਰੋਧੀ, ਸਮਾਜ ਵਿਰੋਧੀ ਅਨਸਰ ਜਿਹੜੇ ਅੱਜ ਪੰਥਕ ਮਖੌਟਾ ਪਾ ਕੇ ਅੱਜ ਮੈਦਾਨ ਦੇ ਵਿੱਚ ਜਾਂ ਮੈਦਾਨ 'ਚ ਆਏ ਹੋਏ ਲੋਕਾਂ ਦਾ ਸਮਰਥਨ ਕਰਨ ਦਾ ਐਲਾਨ ਕਰ ਰਹੇ ਆ, ਇਹ ਸਾਰੇ ਵਕਤੀ ਨੇ। ਇਹ ਤੁਹਾਡੇ ਭਵਿੱਖ ਨੂੰ ਬਚਾ ਨਹੀਂ ਸਕਦੇ। ਇਹ ਸਿਰਫ ਵਕਤੀ ਨੇ, ਇਹਨਾਂ ਨੇ ਆਪਣੀਆਂ ਰੋਟੀਆਂ ਸੇਕ ਕੇ ਅਗਾਂਹ ਹੋ ਜਾਣਾ। ਜੇ ਕੋਈ ਤੁਹਾਡੇ ਨਾਲ ਟਿਕ ਸਕਦਾ, ਜੇ ਤੁਹਾਡੇ ਲਈ ਕੋਈ ਖੜ ਸਕਦਾ, ਜੇ ਤੁਹਾਡੇ ਲਈ ਕੋਈ ਲੜ ਸਕਦਾ, ਜੇ ਤੁਹਾਡੇ ਲਈ ਕੋਈ ਮਰ ਸਕਦਾ, ਜੇ ਕੋਈ ਤੁਹਾਨੂੰ ਬਾਂਹ ਫੜ ਕੇ ਉੱਪਰ ਉਠਾਉਣ ਦੀ ਹਿੰਮਤ, ਤਾਕਤ, ਸਮਰੱਥਾ ਰੱਖਦਾ, ਉਹ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਕਰਦੇ ਆ।
ਜੀ ਪ੍ਰਕਾਸ਼ ਸਾਹਿਬ, ਮੇਰਾ ਫੇਰ ਸਵਾਲ ਉੱਥੇ ਕੇ ਖੜਾ ਹੈ ਕਿ ਉੱਥੇ ਦੇ ਲੋਕ ਕਿੱਧਰ ਸਟੈਂਡ ਕਰਨਗੇ? ਇੱਕ ਪਾਸੇ ਉਹ ਚਿਹਰਾ ਜਿਹਨੇ ਹਮੇਸ਼ਾ ਹੁਣ ਤੱਕ ਅਕਾਲੀ ਦਲ ਦਾ ਜਿਹੜਾ ਉੱਥੋਂ ਰੀਪ੍ਰਜ਼ੈਂਟ ਕੀਤਾ ਅਕਾਲੀ ਦਲ ਨੂੰ, ਹਰਮੀਤ ਸਿੰਘ ਸੰਧੂ ਹੈ। ਦੂਜੇ ਪਾਸੇ ਉਹ ਚਿਹਰਾ ਜਿਹੜਾ ਸੁਧੀਰ ਸੂਰੀ ਕਾਂਡ ਤੋਂ ਬਾਅਦ ਚਰਚਾ ਦੇ ਵਿੱਚ ਆਇਆ, ਸੰਦੀਪ ਸਨੀ, ਉਹਨਾਂ ਦੇ ਭਰਾ ਮਨਦੀਪ ਸਿੰਘ ਨੂੰ ਟਿਕਟ ਦਿੱਤੀ ਹੈ। ਤੇ ਹੁਣੇ ਜਿਹੜਾ ਪਿੱਛੇ ਜੇ ਪਟਿਆਲਾ ਦੇ ਵਿੱਚ ਵੀ ਇੱਕ ਕਾਂਡ ਹੋਇਆ, ਜੇਲ੍ਹ ਦੇ ਅੰਦਰ ਜਿਹੜੀ ਹੈ ਇੱਕ ਸੂਬਾ ਸਿੰਘ ਜਿਹੜੇ ਇੱਕ ਸਜ਼ਾ ਯਾਫਤਾ ਸੀਗੇ, ਪੁਲਿਸ ਉਹਨਾਂ ਪੁਲਿਸ ਆਫੀਸਰ ਸੀਗੇ, ਉਹਨਾਂ ਨੂੰ ਜਿਹੜੀ ਸਜ਼ਾ ਮਿਲੀ ਹੋਈ ਸੀ। ਤੀਜੇ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਧਰਮੀ ਫੌਜੀ ਆ, ਉਹਨਾਂ ਦਾ ਪਰਿਵਾਰ ਹੈ ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਆਪਣਾ ਇੱਕ ਅਹਿਮ ਰੋਲ ਨਿਭਾਇਆ ਸੀ। ਤਾਂ ਲੋਕ ਕਿੱਧਰ ਨੂੰ ਜਾਣਗੇ? ਉਹ ਪੰਥਕ ਜਿਹੜੀਆਂ ਸੋਚ ਆ ਪੰਥਕ, ਉਹ ਕਿੱਧਰ ਨੂੰ ਜਾਊਗੀ?
ਦੇਖੋ, ਪੰਥਕ ਸੋਚ, ਖਹਿਰਾ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਲੋਕਾਂ ਨੇ ਇਸ ਵਾਰ ਐਕਸਪੈਰੀਮੈਂਟ ਨਹੀਂ ਕਰਨਾ। ਇਹ ਕੌਣ ਹੈ ਹਰਮੀਤ ਸਿੰਘ ਸੰਧੂ? ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਆਇਆ ਹੋਇਆ, ਉਹਨਾਂ ਕੋ ਆਮ ਆਦਮੀ ਪਾਰਟੀ ਕੋਲ ਤਾਂ ਕੋਈ ਕੈਂਡੀਡੇਟ ਵੀ ਨਹੀਂ ਹੈ। ਔਰ ਤੁਹਾਨੂੰ ਮੈਂ ਇਹ ਦੱਸ ਦਿਆਂ, ਉਹਨੂੰ ਕਿਸੇ ਹੋਰ ਨੇ ਨਹੀਂ ਹਰਾਉਣਾ। ਹਰਮੀਤ ਸਿੰਘ ਸੰਧੂ ਨੇ ਸੰਧੂ ਨੂੰ ਕਿਸੇ ਹੋਰ ਨੇ ਨਹੀਂ ਹਰਾਉਣਾ, ਉਹਨੂੰ ਹਰਾਉਣਾ ਆਮ ਆਦਮੀ ਪਾਰਟੀ ਦੇ ਉਹ ਦਰੀਆਂ ਝਾੜਨ ਵਾਲੇ, ਕੁਰਸੀਆਂ ਵਿਛਾਉਣ ਵਾਲੇ ਜਿਹੜੇ ਭਮੱਕੜ ਕਹਿੰਦੇ ਆ, ਆਮ ਆਦਮੀ ਪਾਰਟੀ ਦੇ ਭਮੱਕੜਾਂ ਨੇ ਹਰਾ ਦੇਣਾ। ਜਦੋਂ ਦੇਖੋ, ਜਦੋਂ ਤਾਂ ਅਹੁਦੇਦਾਰੀਆਂ ਦੇਣ ਦੀ ਗੱਲ ਆਉਂਦੀ ਹੈ, ਜਦੋਂ ਕੋਈ ਮਲਾਈਦਾਰ ਮਹਿਕਮਾ ਦੇਣ ਦੀ ਗੱਲ ਹੁੰਦੀ ਹੈ, ਜਦੋਂ ਹੋਰ ਕੋਈ ਉੱਚ ਅਹੁਦਿਆਂ ਦੇ ਦੇਣ ਦੀ ਗੱਲ ਹੁੰਦੀ ਹੈ, ਤਾਂ ਕੋਈ ਦਿੱਲੀ ਤੋਂ ਆ ਜਾਂਦਾ, ਕੋਈ ਹੋਰ ਪਾਰਟੀ ਦੇ ਵਿੱਚੋਂ ਫੜ ਕੇ ਲੈ ਆਉਂਦੇ ਆ, ਕੋਈ ਬਿਹਾਰ ਤੋਂ ਲਿਆਂਦਾ, ਕੋਈ ਯੂਪੀ ਤੋਂ ਲਿਆਂਦਾ, ਕੋਈ ਸੱਜੇ ਤੋਂ, ਕੋਈ ਖੱਬੇ ਤੋਂ। ਤੇ ਜਦੋਂ ਮਤਲਬ ਦਰੀਆਂ ਵਿਛਾਉਣ ਦੀ ਲੋੜ ਆਉਂਦੀ ਹੈ ਜਾਂ ਕੁਰਸੀਆਂ ਵਿਛਾਉਣ ਦੀ ਲੋੜ ਆਉਂਦੀ ਹੈ ਜਾਂ ਪੋਸਟਰ ਚਿਪਕਾਉਣ ਦੀ ਲੋੜ ਆਉਂਦੀ ਹੈ, ਆਹ ਸਾਡੇ ਪੰਜਾਬੀਆਂ ਨੂੰ ਮੋਹਰੇ ਕਰਦੇ। ਪੰਜਾਬੀ ਇਸ ਗੱਲ ਦੀ, ਇਸ ਮਾਨਸਿਕਤਾ ਨੂੰ, ਦਿੱਲੀ ਟੀਮ ਦੀ ਜਿਹੜੀ ਦਿੱਲੀ ਟੀਮ ਦੀ ਮਾਨਸਿਕਤਾ, ਉਹਦੇ ਬਾਰੇ ਲੋਕ ਭਲੀ ਭਾਂਤ ਜਾਣ ਚੁੱਕੇ ਆ ਕਿ ਹੁਣ ਅਸੀਂ ਕੁਰਸੀਆਂ ਨਹੀਂ ਵਿਛਾਉਣੀਆਂ, ਅਸੀਂ ਇਹਨਾਂ ਦੇ ਪੋਸਟਰ ਨਹੀਂ ਲਾਉਣੇ, ਅਸੀਂ ਭਮੱਕੜ ਬਣ ਕੇ ਇਹਨਾਂ ਦੇ ਜਿੰਦਾਬਾਦ ਦੇ ਨਾਅਰੇ ਨਹੀਂ ਲਾਉਣੇ। ਉਹ ਮਨ ਬਣਾ ਚੁੱਕੇ ਆ ਕਿ ਡੰਡੇ ਖਾਣ ਨੂੰ ਬਾਂਦ, ਕਹਿੰਦੇ ਹੁੰਦੇ ਨਾ ਮਲਾਈ ਖਾਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਹੁਣ ਉਹ ਡੰਡੇ ਖਾਣ ਵਾਸਤੇ ਤਾਂ ਵਰਕਰ ਹੈ, ਤੇ ਜਦੋਂ ਕਿਸੇ ਨੂੰ ਕੋਈ ਪਾਰਟੀ ਦਾ ਅਹੁਦਾ ਦੇਣਾ ਜਾਂ ਕੋਈ ਟਿਕਟ ਦੇਣੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਫਾਇਦਾ ਦੇਣ ਦੀ ਗੱਲ ਹੈ, ਤਾਂ ਉਹ ਦਿੱਲੀ ਆਪਣੀ ਮਰਜ਼ੀ ਕਰਦੀ ਹੈ। ਸੋ ਹਰਮੀਤ ਸਿੰਘ ਸੰਧੂ ਨੂੰ ਤਾਂ ਆਮ ਆਦਮੀ ਪਾਰਟੀ ਦੇ ਇੰਟਰਨਲ ਜਿਹੜੇ ਵਰਕਰ ਹੈ, ਜਿਹੜੇ ਲੋਕ ਹੈ, ਉਹਨਾਂ ਨੇ ਹੀ ਹਰਾ ਦੇਣਾ। ਦੂਸਰੀ ਗੱਲ, ਸ਼੍ਰੋਮਣੀ ਅਕਾਲੀ ਦਲ ਇੱਕ ਵਾਹਿਦ ਐਸੀ ਪਾਰਟੀ ਹੈ ਜਿਹੜੀ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੀ ਹੈ ਔਰ ਗੈਰ ਸਮਾਜਿਕ ਕਾਰਵਾਈ, ਗੈਰ ਸਮਾਜਿਕ ਸੋਚ ਦਾ ਹਮੇਸ਼ਾ ਖੰਡਨ ਕਰਦੀ ਰਹੀ ਹੈ। ਅਸੀਂ ਦੇਸ਼ ਦੇ ਸੰਵਿਧਾਨ ਦੇ ਅਨੁਸਾਰ ਚੱਲਣ ਵਾਲੇ ਆ, ਨਾ ਅਸੀਂ ਮਨੂ ਸਿਮਰਤੀ ਦੇ ਨਾਲ ਚੱਲਣਾ, ਨਾ ਅਸੀਂ ਕਿਸੇ ਹੋਰ ਤਰੀਕੇ ਦੇ ਨਾਲ ਮਤਲਬ ਚੱਲਣਾ, ਕਿਉਂਕਿ ਸਾਡਾ ਮਨਸਾ ਮੈਂ ਤੁਹਾਨੂੰ ਪਹਿਲਾਂ ਵੀ ਜ਼ਾਹਰ ਕੀਤੀ ਹੈ ਕਿ ਸਾਡਾ ਚੋਣਾਂ ਲੜਨਾ ਜ਼ਰੂਰ ਹੈ ਸੱਤਾ ਦੀ, ਪਰ ਇਹ ਅਸੀਂ ਇਹ ਨਹੀਂ ਹੈਗਾ ਕਿ ਸਿਰਫ ਲੋਕਾਂ ਦੇ ਭਵਿੱਖ ਦੇ ਨਾਲ, ਲੋਕਾਂ ਦੇ ਸਿਰਾਂ ਦੇ ਨਾਲ ਖਿਲਵਾੜ ਕਰਕੇ, ਲੋਕਾਂ ਦੇ ਨਾਲ ਖਿਲਵਾੜ ਕਰਕੇ ਅਸੀਂ ਸੱਤਾ ਹਾਸਲ ਕਰਨੀ ਹੈ। ਠੀਕ ਹੈ, ਸਾਡਾ ਕਨਸਟੀਟਿਊਸ਼ਨਲ ਰਾਈਟ ਹੈ। ਤੇ ਇਹ ਬਾਕੀ ਜਿਹੜੇ ਹੈਗੇ ਮੈਂ ਤੁਹਾਨੂੰ ਦੱਸਿਆ, ਤੁਸੀਂ ਜਿਹਨਾਂ ਦਾ ਨਾਮ ਲੈ ਰਹੇ, ਮੈਂ ਇਹ ਇਹ ਬਹੁਲੇ ਬਾਤ ਵਿਵਾਦ ਦੇ ਵਿੱਚ ਨਹੀਂ ਪੈਣਾ। ਇਹ ਕੋਈ ਇਹਨਾਂ ਦਾ ਕੋਈ ਵਜੂਦ ਨਹੀਂ ਹੈਗਾ। ਇਹ ਤਾਂ ਅੱਜ ਖੜੇ ਹੋ ਗਏ ਕਿਸੇ ਨੂੰ ਮਾਰ ਕੇ, ਅੱਜ ਤੁਸੀਂ ਅੱਗੇ ਜਾ ਕੇ ਮੈਂ ਤੁਹਾਨੂੰ ਮਾਰਦਾ, ਮੈਂ ਕਹਿੰਦਾ ਮੈਨੂੰ ਟਿਕਟ ਦੇ ਦਿਓ, ਇਹ ਇਹ ਗੱਲਾਂ ਠੀਕ ਨਹੀਂ ਹੈਗੀਆਂ। ਮੈਂ ਇਸ ਗੱਲ ਤੇ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ।
ਜੀ, ਗੱਲ ਰਾਜ ਸਭਾ ਸੀਟ ਦੀ ਕਰੀਏ ਤਾਂ ਰਾਜ ਸਭਾ ਸੀਟ ਸੰਜੀਵ ਅਰੋੜਾ ਦੀ ਖਾਲੀ ਹੁੰਦੀ ਹੈ ਤੇ ਕੱਲ੍ਹ ਪਰਸੋਂ ਜਿਹੜਾ ਤੁਸੀਂ ਦੇਖਿਆ ਹੋਣਾ ਚੰਡੀਗੜ੍ਹ ਦੇ ਵਿੱਚ ਵੀ ਕਾਫੀ ਵਿਵਾਦ ਹੋਇਆ ਸੀ। ਇੱਕ ਨਵਨੀਤ ਚਤੁਰਵੇਦੀ ਨੇ ਉਹਨਾਂ ਨੇ ਆਪਣਾ ਜਿਹੜਾ ਨਾਮਜ਼ਦਗੀ ਭਰਤੀ, ਉਹ ਕਹਿੰਦੇ ਦਸ ਆਮ ਆਦਮੀ ਪਾਰਟੀ ਦੇ ਦਸ ਐਮ ਐਲ ਏਆਂ ਦਾ ਮੈਨੂੰ ਸਮਰਥਨ ਮੌਜੂਦ ਆ, ਇਸ ਕਰਕੇ ਮੈਂ ਵੀ ਰਾਜ ਸਭਾ ਦੇ ਵਿੱਚ ਜਿਹੜੇ ਨੇ ਉਹ ਉਹਨਾਂ ਨੇ ਨਾਮਜ਼ਦਗੀ ਭਰੀ ਆ। ਹਾਲਾਂਕਿ ਉਹਨਾਂ ਐਮ ਐਲ ਏ ਨੇ ਕਹਿਤਾ ਕਿ ਸਾਡੇ ਸਾਈਨ ਨਹੀਂ ਹੈਗੇ, ਜਾਲੀ ਸਾਈਨ ਨੇ। ਇਹ ਕਿਸ ਤਰ੍ਹਾਂ ਦੇਖਦੇ ਹੋ ਕਿ ਹੋ ਸਕਦਾ ਐਮ ਐਲ ਏਆਂ ਦੇ ਜਾਲੀ ਦਸਤਖਤ ਕਰਕੇ ਨਾਮਜ਼ਦਗੀ ਭਰੀ ਜਾ ਸਕਦੀ ਹੈ? ਐਮ ਐਲ ਏਆਂ ਦੇ ਵੀ ਜਾਲੀ ਦਸਤਖਤ ਹੋਣ ਲੱਗ ਗਏ ਹੁਣ।
ਖਹਿਰਾ ਸਾਹਿਬ, ਇੱਕ ਗੱਲ ਸਪਸ਼ਟ ਕਰ ਲਓ, ਇੱਕ ਗੱਲ ਨੋਟ ਕਰ ਲਓ, ਇੱਕ ਇਸ ਦੇਸ਼ ਦਾ ਨਾਗਰਿਕ ਬੰਦਾ ਜਿਹੜਾ ਕਿਸੇ ਪੋਲੀਟੀਕਲ ਪਾਰਟੀ ਦਾ ਹੈੱਡ ਵੀ ਹੋਵੇ, ਜਨਤਾ ਦਲ ਦਾ ਉਹ ਮੁਖੀ ਵੀ ਹੈ, ਪ੍ਰਧਾਨ ਵੀ ਹੈ, ਉਹ ਰਾਈਟਰ ਵੀ ਹੈ, ਤੇ ਉਹਦੀਆਂ ਸ਼ਾਇਦ ਇੱਕ ਦੋ ਕਿਤਾਬਾਂ ਵੀ ਜਿਹੜੀਆਂ ਲਿਖੀਆਂ ਹੋਈਆਂ ਆਈਆਂ ਨੇ ਪਬਲਿਕ ਦੇ ਵਿੱਚ, ਔਰ ਉਹ ਇੱਕ ਮੀਡੀਆ ਦੇ ਨਾਲ ਵੀ ਸੰਬੰਧ ਰੱਖਣ ਵਾਲਾ ਬੰਦਾ, ਕਿਹੜੇ ਬੰਦੇ ਦੀ ਇੰਨੀ ਜ਼ਰੂਰਤ ਹੈ ਕਿ ਉਹ ਆਪਣਾ ਬੰਦਾ ਜਿਹੜਾ ਮਤਲਬ ਕਿਸੇ ਦੇ ਜਾਲੀ ਕਰਨ ਦੀ, ਕਿਸੇ ਸਰਕਾਰ ਜਿਸ ਸਟੇਟ ਦੇ ਜਿਸ ਸਟੇਟ ਦੇ ਵਿੱਚ ਜਿਸ ਪਾਰਟੀ ਦੀ ਸਰਕਾਰ ਹੋਵੇ, ਉਹਨੇ ਉਹਨਾਂ ਦੇ ਐਮਐਲਏਆਂ ਦੇ ਸੱਤਾ ਰੂੜ ਪਾਰਟੀ ਦੀ ਐਮਐਲਏਆਂ ਦੇ ਜਾਲੀ ਦਸਤਖਤ ਕਰਨ ਕਰਨ ਦੀ ਕੋਈ ਹਿੰਮਤ ਕਰ ਸਕਦਾ? ਇਹ ਬਿਲਕੁਲ ਫਰਾਡ ਹੈ। ਇਹ ਲੋਕਤੰਤਰ ਦਾ ਖਿਲਵਾੜ ਆਮ ਆਦਮੀ ਪਾਰਟੀ ਕਰ ਰਹੀ ਹੈ। ਜਿਨ੍ਹਾਂ ਲੋਕ ਜਿਨ੍ਹਾਂ ਗੱਲਾਂ ਦੇ ਲਈ ਇਹ ਵਿਰੋਧੀ ਪਾਰਟੀਆਂ ਨੂੰ ਹਮੇਸ਼ਾ ਭੰਡ ਕੇ, ਉਹਨਾਂ ਦੀ ਬਦਨਾਮੀ ਕਰਕੇ, ਉਹਨਾਂ ਨੂੰ ਜਲੀਲ ਕਰਕੇ, ਬਦਨਾਮ ਕਰਕੇ ਸੱਤਾ ਦੇ ਵਿੱਚ ਆਈ ਸੀ, ਅੱਜ ਉਸ ਰਾਹ ਦੇ ਉੱਤੇ ਇਹ ਪਾਰਟੀ ਚੱਲੀ ਹੋਈ ਹੈ। ਜਦੋਂ ਉਹਨਾਂ ਨੇ ਛੇ ਤਰੀਕ ਨੂੰ ਪ੍ਰਪੋਜ਼ ਕੀਤਾ, ਜਦੋਂ ਪ੍ਰਪੋਜ਼ ਜਿਹੜੇ ਐਮਐਲਏ ਨੇ ਦਸ ਨੇ ਕੀਤਾ, ਉਹਨਾਂ ਦੇ ਨਾਮ ਲਿਖੇ ਸੀ, ਪਰ ਜਦੋਂ ਤੇਰਾਂ ਤਰੀਕ ਨੂੰ ਉਹਨਾਂ ਨੇ ਜਿਹੜੇ ਸਾਈਨ ਕੀਤੇ, ਜਿਹੜੀ ਨੋਮੀਨੇਸ਼ਨ ਫਾਈਲ ਕੀਤੀ, ਤਾਂ ਉਹਨਾਂ ਦੀ ਰੱਦ ਇਸ ਕਰਕੇ ਕਰਤੀ ਕਿ ਜੀ ਇਹ ਜਿਹੜੇ ਜਾਲੀ ਸਾਈਨ ਹੈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਾਲੀ ਸਾਈਨ ਕਿਸ ਤਰ੍ਹਾਂ ਕਰ ਸਕਦੇ ਆ? ਇਹਦਾ ਮਤਲਬ ਸੱਚ ਇਹਦੇ ਪਿੱਛੇ ਇਹ ਹੈ ਕਿ ਆਮ ਆਦਮੀ ਪਾਰਟੀ ਨੂੰ ਜਦੋਂ ਛੇ ਤਰੀਕ ਨੂੰ ਪਤਾ ਲੱਗਿਆ ਕਿ ਸਾਡੇ ਐਮਐਲਏ ਮਤਲਬ ਸਾਡੇ ਖੇਮੇ ਦੇ ਵਿੱਚੋਂ ਖਿਸਕ ਕੇ ਕਿਸੇ ਹੋਰ ਕੈਂਡੀਡੇਟ ਨੂੰ ਸਮਰਥਨ ਕਰ ਰਿਹਾ, ਪ੍ਰਪੋਜ਼ ਕਰ ਰਹੇ ਹੈ, ਸੋ ਇਹਨਾਂ ਨੇ ਆਪਣੇ ਪਾਰਟੀ ਦੇ ਜਿੱਤੇ ਹੋਏ ਐਮਐਲਏਆਂ ਦੀ ਮੋਨੀਟਰਿੰਗ ਕਰਕੇ, ਸੁਪਰਵਿਜ਼ਨ ਕਰਕੇ ਉਹਨਾਂ ਦੇ ਉੱਤੇ ਸਖਤ ਦਬਾਅ ਬਣਾਇਆ, ਉਹਨਾਂ ਨੂੰ ਮਜਬੂਰ ਕੀਤਾ, ਕਿਉਂਕਿ ਪਾਰਟੀ ਅੱਜ ਖੇਰੂ ਖੇਰੂ ਹੋਣ ਦੀ ਕਗਾਰ ਤੇ ਹੈ। ਇਹ ਗੱਲ ਦਸ ਜਾਂ ਬਾਰਾਂ ਪੰਦਰਾਂ ਐਮਐਲਏਆਂ ਦੀ ਨਹੀਂ ਹੈ। ਤੁਸੀਂ ਦੇਖਿਓ, ਹਲੇ ਤਾਂ ਇਹ ਤਾਨਾਸ਼ਾਹੀ ਪੰਜਾਬ ਦੇ ਵਿੱਚ ਚੱਲ ਰਹੀ ਹੈ। ਹਲੇ ਸਵਾ ਸਾਲ ਸਰਕਾਰ ਦਾ ਇਸ ਟਰਮ ਦਾ ਟਨਿਓਰ ਦਾ ਪਿਆ ਹੈ, ਤੇ ਇਸ ਕਰਕੇ ਇਹਨਾਂ ਨੇ ਆਪਣੇ ਐਮਐਲਏ ਨੂੰ ਦਬਕਾ ਲਿਆ, ਉਹਨਾਂ ਨੇ ਯੂ ਟਰਨ ਲਿਆ। ਔਰ ਜਿਹੜਾ ਉਹਨਾਂ ਦੇ ਨੋਮੀਨੇਸ਼ਨ ਜਿਹੜੇ ਰੱਦ ਹੋਏ ਆ ਨਾ ਜੀ, ਇਹ ਰੱਦ ਵੀ ਇਸੇ ਕਾਰਨ ਹੋਏ ਹੈ ਕਿ ਜਿਹੜਾ ਇਹਨਾਂ ਤੇ ਦਬਾਅ ਪਾ ਕੇ, ਐਮਐਲਏ ਤੇ ਦਬਾਅ ਪਾ ਕੇ ਇਹਨਾਂ ਨੇ ਕਾਗਜ਼ ਰੱਦ ਕਰਾਤੇ। ਮੈਂ ਤੁਹਾਨੂੰ ਦੱਸਦਾ, ਜੇ ਹੁਣ ਮੰਨ ਲਓ ਮੈਂ ਸਾਈਨ ਕਰਦਾ ਤੇ ਤੁਸੀਂ ਤੁਹਾਡੇ ਮੈਂ ਸਾਈਨ ਮੈਂ ਕਰ ਲੈਂਦਾ, ਜਾਂ ਤੁਸੀਂ ਮੈਨੂੰ ਸਾਈਨ ਕਰਕੇ ਦੇ ਦਿਓ, ਜੇ ਉਹਦੀ ਕੋਈ ਵਿਰੋਧਤਾ ਹੋਏਗੀ ਤੁਸੀਂ ਕਹੋ ਜੀ ਮੈਂ ਨਹੀਂ ਸਾਈਨ ਕਰੇ, ਜਦੋਂ ਤੱਕ ਉਹਦੀ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹ ਸਰਟੀਫਾਈ ਨਹੀਂ ਹੁੰਦਾ। ਇੱਕ ਫੋਰੈਂਸਿਕ ਲੈਬ ਹੈ ਜੀ, ਐਫ ਐਸ ਐਲ ਹੈ, ਜਦੋਂ ਤੱਕ ਐਫ ਐਸ ਐਲ ਦੀ ਰਿਪੋਰਟ ਨਹੀਂ ਆਉਂਦੀ, ਇਹ ਵੀ ਹੋ ਸਕਦਾ ਕਿ ਮੈਂ ਸਾਈਨ ਕਰਤੇ, ਜਦੋਂ ਸਰਕਾਰ ਦਾ ਮੇਰੇ ਤੇ ਦਬਾਅ ਪਿਆ ਮੈਂ ਬੈਕ ਆਊਟ ਕਰ ਗਿਆ, ਮੈਂ ਪਿੱਛੇ ਹਟ ਗਿਆ। ਇਹਦਾ ਮਤਲਬ ਤਾਂ ਇਹ ਹੈ, ਸਪਸ਼ਟ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਖਲਾਅ ਪੈ ਚੁੱਕਿਆ, ਉਹਦੇ ਵਿੱਚ ਤਰੇੜਾ ਨਹੀਂ, ਉਹ ਜਿਹੜੀ ਖੇਰੂ ਖੇਰੂ ਹੋਣ ਦੀ ਕਗਾਰ ਦੇ ਉੱਤੇ ਹੈ। ਇਹਨਾਂ ਦੇ ਐਮਐਲਏ ਮੰਤਰੀ ਜਿਹੜੀਆਂ ਬਾਹਰ ਛਾਲਾਂ ਮਾਰਨ ਦੇ ਰੌ ਦੇ ਵਿੱਚ ਹੈ, ਕੋਈ BJP ਦੇ ਸੰਪਰਕ ਦੇ ਵਿੱਚ ਹੈ, ਕੋਈ ਸ਼੍ਰੋਮਣੀ ਅਕਾਲੀ ਦਲ ਦੇ ਸੰਪਰਕ ਦੇ ਵਿੱਚ ਹੈ, ਕੋਈ ਕਿਸੇ ਪਾਰਟੀ ਦੇ ਵਿੱਚ ਹੈ। ਸੋ ਇਹ ਸਿਰਫ ਕੰਟਰੋਲ, ਡੈਮੇਜ ਕੰਟਰੋਲ ਕਰਨ ਵਾਸਤੇ ਇਹਨਾਂ ਨੇ ਦਬਾਅ ਬਣਾਇਆ, ਉਹਦੇ ਰੱਦ ਕਰਾਤੇ। ਪਰ ਇਹ ਜਦੋਂ ਤੱਕ ਐਫ ਐਸ ਐਲ ਰਿਪੋਰਟ ਨਹੀਂ ਆਉਂਦੀ ਉਦੋਂ ਤੱਕ ਨਹੀਂ ਕਿਹਾ ਜਾ ਸਕਦਾ ਕਿ ਇਹ ਜਾਲੀ ਦਸਤਖਤ ਹੈ, ਕਿਉਂਕਿ ਬੰਦਾ ਸਾਈਨ ਕਰਕੇ ਵੀ ਤਾਂ ਮੁੱਕਰ ਸਕਦਾ ਹੈ। ਸੋ ਇਹ ਉਹਨਾਂ ਨੇ ਵੱਖ-ਵੱਖ ਜਿਹੜਿਆਂ ਉਹਦੇ ਵਿੱਚ ਥਾਣਿਆਂ ਦੇ ਵਿੱਚ ਮਾਮਲੇ ਦਰਜ ਕਰਵਾਏ ਹੈ। ਰੋਪੜ ਵੀ ਹੋਇਆ, ਚੱਡਾ ਸਾਹਿਬ ਜਿਹੜੇ ਉਹਨਾਂ ਦੇ ਐਮਐਲਏ ਹੈ, ਸਰਦੂਲਗੜ੍ਹ ਹੋਇਆ, ਸੰਗਰੂਰ ਹੋਇਆ, ਕਈ ਸਟੇਸ਼ਨਾਂ ਦੇ ਉੱਤੇ ਇਹਨਾਂ ਦੇ ਅੱਠ ਨੌ ਸਟੇਸ਼ਨਾਂ ਦੇ ਪੁਲਿਸ ਸਟੇਸ਼ਨਾਂ ਦੇ ਵਿੱਚ ਪਰਚਾ ਦਰਜ ਹੋਇਆ। ਔਰ ਉਹ ਜਿਹੜੇ ਇਸ ਕੈਂਸਲੇਸ਼ਨ ਦੇ ਵਿਰੋਧ ਦੇ ਵਿੱਚ ਉਹ ਹਾਈ ਕੋਰਟ ਪਹੁੰਚ ਗਏ ਨਵਨੀਤ ਜਿਹੜੇ ਚਤੁਰਵੇਦੀ ਨੇ। ਸੋ ਇਹ ਲੋਕਤੰਤਰ ਦਾ ਇਹ ਆਮ ਆਦਮੀ ਪਾਰਟੀ ਘਾਣ ਕਰ ਰਹੀ ਹੈ ਔਰ ਇਹਨਾਂ ਨੂੰ ਇਸ ਗੱਲ ਦਾ ਬਿਲਕੁਲ ਯਕੀਨੀ ਪੱਕਾ ਹੋ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਕਿਸੇ ਨੇ ਪਿੰਡ ਦੇ ਵਿੱਚ ਵੜਨ ਤਾਂ ਦੂਰ ਦੀ ਗੱਲ, ਇਹਨਾਂ ਨੂੰ ਕਿਸੇ ਨੇ ਨੇੜੇ ਖੜਕਣ ਖੜਨ ਵੀ ਨਹੀਂ ਦੇਣਾ। ਇਹਨਾਂ ਦੀ ਉਹ ਦੁਰਦਸ਼ਾ ਹੋਣੀ ਕਿ ਇਹਨਾਂ ਨੇ ਜਿਵੇਂ ਉਹ ਕਹਿੰਦੇ ਨਾ ਜੀ ਕਿ ਉਹ ਨਾ ਘਰ ਦਾ ਤੇ ਨਾ ਘਾਟ ਦਾ, ਇਹ ਕਿਸੇ ਪਾਸੇ ਦੇ ਨਹੀਂ ਰਹਿਣੇ, ਇਹਨਾਂ ਨੂੰ ਵੜਨ ਨਹੀਂ ਦੇਣਾ। ਇਹਨਾਂ ਦੀ ਸਿਰਫ ਇਹੀ ਹੈ ਕਿ ਆ ਜਿਹੜਾ ਸਾਲ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿੰਨੀ ਪੰਜਾਬ ਦੇ ਵਿੱਚੋਂ ਪੈਸਾ ਧੇਲਾ ਜਿਹੜਾ ਇਕੱਠਾ ਕਰਕੇ ਉਹ ਦਿੱਲੀ ਦੇ ਘਰ ਭਰੇ ਜਾ ਸਕਣ। ਸਿਰਫ ਇਸੇ ਟਰੈਕ ਦੇ ਉੱਤੇ ਸਰਕਾਰ ਚੱਲ ਰਹੀ ਹੈ। ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ, ਲੋਕਾਂ ਦੇ ਦੁੱਖ ਦਰਦ ਦੂਰ ਕਰਨ, ਲੋਕਾਂ ਦੀ ਬਾਂਹ ਫੜਨ, ਉਸ ਦੇ ਲਈ ਸਰਕਾਰ ਬਿਲਕੁਲ ਮੁਨਕਰ ਔਰ ਨਾਬਰ ਹੈ।
ਤਾਂ ਹੁਣ ਤਰਨਤਾਰਨ ਦੇ ਵਿੱਚ ਕਿਸ ਉਮੀਦਵਾਰ ਨੂੰ ਲੋਕ ਵੋਟ ਦੇਣਗੇ, ਕਿਸ ਲਿਹਾਜ਼ੇ ਦੇ ਨਾਲ ਵੋਟ ਦੇਣਗੇ, ਕੀ ਸੋਚ ਕੇ ਜਿਹੜੇ ਨੇ ਉਹ ਤਰਨਤਾਰਨ ਦੇ ਲੋਕ ਵੋਟ ਦੇਣਗੇ। ਸੋ ਜਿਹੜੀ ਪੁਰਖਾਲਵੀ ਸਾਹਿਬ ਦੇ ਨਾਲ ਗੱਲਬਾਤ ਵੀ ਹੋਈ ਆ, ਤੁਹਾਨੂੰ ਇਹ ਵਿਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।